ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਟਾਈਮ ਖੜੇ ਹਾਂ ਜੀ ਲੁਧਿਆਣੇ ਸ਼ਹਿਰ ਦੇ ਬਾਹਰਲੇ ਪਾਸੇ, ਸ਼ਹਿਰ ਦੇ ਚੁੰਗੀ ਦੇ ਕੋਲੇ, ਮੈਡੀਵੇ ਹਸਪੀਟਲ ਦੇ ਬਿਲਕੁਲ ਸਾਈਡ ਤੇ ਖੜੇ ਆ। ਆ ਸਾਹਮਣੇ ਨੈਕਸਾ ਕੰਪਨੀ ਆ, ਫਿਰੋਜ਼ਪੁਰ ਰੋਡ ਦੇ ਉੱਪਰ ਖੜੇ ਆ ਅਸੀਂ ਇਸ ਟਾਈਮ। ਤੇ ਇੱਥੇ ਇੱਕ ਇਨਸਾਨ ਪਿਆ, ਇਹ ਤੁਹਾਨੂੰ ਦਿਖਾਉਣੇ ਆ, ਤੁਸੀਂ ਵੀ ਦੇਖ ਕੇ ਅੰਦਾਜ਼ਾ ਲਾਇਓ ਪਲੀਜ਼ ਇਹ ਵੀ ਕੀ ਇਹ ਇਨਸਾਨ ਹੀ ਆ ਕਿ ਸ਼ਾਇਦ ਕਿਸੇ ਹੋਰ ਗ੍ਰਹਿ ਤੋਂ ਆਇਆ ਹੋਇਆ, ਕੋਈ ਹੋਰ ਕੋਈ ਏਲੀਅਨ ਆ। ਕਿਉਂਕਿ ਸਾਨੂੰ ਸਮਝ ਤਾਂ ਆਉਂਦੀ ਆ, ਪਰ ਅਸੀਂ ਸਮਝਣਾ ਨਹੀਂ ਚਾਹੁੰਦੇ, ਪਤਾ ਨਹੀਂ ਅਸੀਂ ਦੇਖਣਾ ਨਹੀਂ ਚਾਹੁੰਦੇ, ਪਤਾ ਨਹੀਂ ਜਿਹੜੇ ਇਸ ਧਰਤੀ ਦੇ ਉੱਪਰ ਲੋਕ ਰਹਿੰਦੇ ਆ ਉਹ ਸ਼ਾਇਦ ਕਿਸੇ ਹੋਰ ਗ੍ਰਹਿ ਤੋਂ ਆਏ ਹੋਏ ਆ, ਕਿਉਂਕਿ ਉਹਨਾਂ ਨੂੰ ਇਹ ਦਿਖ ਨਹੀਂ ਰਹੀਆਂ ਚੀਜ਼ਾਂ, ਉਹਨਾਂ ਨੂੰ ਇਹ ਇਨਸਾਨ ਨਹੀਂ ਦਿਖ ਰਿਹਾ। ਇਹ ਪਿਛਲੇ ਤਿੰਨ ਦਿਨਾਂ ਤੋਂ ਬੰਦਾ ਇੱਥੇ ਪਿਆ ਆ, ਤੁਸੀਂ ਦੇਖੋ ਇਹਦੇ ਹਾਲਾਤ, ਵਿੱਚੇ ਹੀ ਲੈਟਰਿਨ ਬਾਥਰੂਮ ਨਿਕਲ ਰਿਹਾ ਇਹਦੇ। ਇਹ ਆ ਜਿਹੜਾ ਪੋਸਟਰ ਆ ਫਟਿਆ ਹੋਇਆ ਪਿਆ ਇਹਦੇ ਪਿੱਛੇ ਬੈਕ ਸਾਈਡ ਤੇ, ਇਹ ਉੱਪਰ ਲੈ ਕੇ ਸੁੱਤਾ ਸੀਗਾ। ਅੱਜ ਸਵੇਰੋਂ ਆ ਕਿਸੇ ਨੇ ਕਾਲਾ ਕੱਪੜਾ ਦਿੱਤਾ ਆ, ਗਵਾਂਢ ਦੇ ਵਿੱਚ ਦੁਕਾਨ ਆ, ਅੱਗੇ ਇਹ ਵੀਰ ਖੜਾ ਇਸ ਦੁਕਾਨ ਦੇ ਉੱਪਰ ਕੰਮ ਕਰਦਾ। ਅੱਗੇ ਆ ਜਾ ਵੀਰੇ, ਕੋਈ ਨਾ। ਤੇ ਇਹ ਵੀਰ ਦੇ ਦੱਸਦੇ ਇਹਦੇ ਮਾਲਕ ਆ ਜਿਹੜਾ ਵੀਰ ਸੁਖਜੀਤ ਵੀਰ, ਉਹਨੇ ਸਾਨੂੰ ਫੋਨ ਕਰਕੇ ਦੱਸਿਆ ਸਵੇਰੇ, ਆਹ ਸ਼ਾਪ ਆ ਵੀਰ ਦੀ, ਤੇ ਇਹਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਬੰਦਾ ਪਿਆ ਮੇਰੀ ਦੁਕਾਨ ਦੇ ਬਾਹਰ, ਵੀ ਇਹ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਪਿਆ। ਸ਼ਨੀਵਾਰ ਨੂੰ ਜਿੱਦਣ ਮੈਂ ਦੁਕਾਨ ਬੰਦ ਕੀਤੀ ਸੀ ਉਦੋਂ ਉਦੋਂ ਸਵੇਰ ਦਾ ਹੀ ਇੱਥੇ ਪਿਆ ਸੀ, ਤੇ ਮੈਂ ਇਹਨੂੰ ਦੇਖਿਆ ਵੀ ਸ਼ਾਇਦ ਕੋਈ ਨਸ਼ਾ ਕਰੀ ਪਿਆ ਬੰਦਾ। ਤੇ ਕਹਿੰਦਾ ਉੱਥੇ ਪਏ ਪਏ ਦੇ ਉੱਪਰ ਇੱਕ ਗੱਡੀ ਆਈ, ਸਫਾਰੀ ਗੱਡੀ ਵਾਲੇ ਕੋਈ ਦਵਾਈਆਂ ਲੈਣ ਆਏ, ਤੇ ਉਹਨਾਂ ਨੇ ਇਹਦੇ ਉੱਪਰ ਇਹਦੇ ਲੱਤ ਦੇ ਉੱਪਰ ਗੱਡੀ ਚੜ੍ਹਾਤੀ, ਤਾਂ ਇਹਨੇ ਚੀਕਾਂ ਮਾਰੀਆਂ ਬਹੁਤ ਕਹਿੰਦਾ। ਤੇ ਵੀਰ ਦੱਸਦਾ ਵੀ ਮੈਂ ਇਹਨੂੰ ਖਿੱਚ ਕੇ ਪਿੱਛੇ ਕੰਧ ਨਾਲ ਕਰਤਾ। ਤੇ ਉਸ ਤੋਂ ਬਾਅਦ ਉਹ ਵੀਰ ਸ਼ਾਮ ਨੂੰ ਸ਼ਾਪ ਬੰਦ ਕਰਨ ਲੱਗਿਆ, ਜਦੋਂ ਉਹਨੇ ਇਹਨੂੰ ਕਿਹਾ ਵੀ ਵੀ ਕਾਕਾ ਕੌਣ ਆ ਤੂੰ, ਕਿੱਥੇ ਜਾ ਕਿੱਥੇ ਜਾਣਾ, ਕਿੱਥੋਂ ਆਇਆ, ਤਾਂ ਇਹਨੇ ਕੁਝ ਦੱਸਿਆ ਨਹੀਂ। ਤੇ ਉਹ ਵੀਰ ਕਹਿੰਦਾ ਮੈਂ ਸੋਚਿਆ ਸ਼ਾਇਦ ਇਹ ਕੋਈ ਨਸ਼ਾ ਕੀਤਾ ਵੀ ਚਲ ਉੱਠ ਕੇ ਚਲਿਆ ਜਾਊਗਾ। ਤਾਂ ਅੱਜ ਉਹਨੇ ਤਿੰਨ ਦਿਨਾਂ ਬਾਅਦ ਜਦੋਂ ਦੁਬਾਰਾ ਦੁਕਾਨ ਖੋਲੀ ਸੋਮਵਾਰ ਨੂੰ, ਤਾਂ ਇਹ ਬੰਦਾ ਉੱਥੇ ਹੀ ਪਿਆ, ਉਸ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਪਿਆ, ਕਿਉਂਕਿ ਤਿੰਨ ਦਿਨਾਂ ਦੇ ਵਿੱਚ ਬੰਦੇ ਦੇ ਕੀ ਹਾਲਾਤ ਹੋ ਜਾਂਦੇ ਆ, ਭੁੱਖਾ ਪਿਆਸਾ, ਕਿਸੇ ਨੇ ਕੋਈ ਚਾਹ ਵੀ ਨਹੀਂ ਪੁੱਛੀ। ਆਹ ਵੀਰ ਦੀ ਦੁਕਾਨ ਆ ਚਾਹ ਵਾਲੇ ਦੀ, ਇੱਥੇ ਨਾਲ ਹੀ ਸਾਹਮਣੇ ਰੇਹੜੀ ਲੱਗੀ ਹੋਈ ਆ, ਆ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਉਸ ਰੇਹੜੀ ਦੇ ਉੱਤੇ ਇਹ ਵੀਰ ਕੰਮ ਕਰਦਾ। ਇਹਨੂੰ ਵੀ ਅਸੀਂ ਪੁੱਛਿਆ ਆ ਕੇ, ਇਹ ਵੀਰ ਵੀ ਇਹੀ ਗੱਲ ਦੱਸਦਾ ਵੀ ਪਿਛਲੇ ਤਿੰਨ ਦਿਨਾਂ ਤੋਂ ਹੀ ਇੱਥੇ ਪਿਆ ਵਾ ਇਹ। ਇਹ ਪ੍ਰਮੋਦ, ਇਹਨੂੰ ਕਿਵੇਂ ਆਇਆ ਇਹ ਇੱਥੇ?
ਤੇ ਵੀਰੇ ਮੈਂ ਆ ਰਿਹਾ ਸੀਗਾ ਆ ਰਿਹਾ ਸੀਗਾ ਹਸਪੀਟਲ 'ਚ ਲੱਡ ਲੈ ਕੇ ਆਪਣਾ ਸੁਬਹ ਅੱਠ ਅੱਠ ਨੌ ਵਜੇ ਕੇ ਵਿੱਚ, ਤੇ ਇੱਥੇ ਮੈਂ ਇੱਕ ਬੰਦਾ ਗਾਰਡ ਸੀਗਾ, ਇੱਥੇ ਛੱਡ ਦਿੱਤਾ।
ਸਹੀ ਸਹੀ ਬਤਾਣਾ ਹੈ।
ਉਹ ਬੰਦਾ ਆਪਣੇ ਚੱਲ ਕੇ ਇੱਧਰ ਆ ਗਈ ਔਰ ਮੈਂ ਕੰਮ ਤੇ ਚਲਾ ਗਿਆ।
ਇਸਕੋ ਕੋਈ ਛੋੜ ਕੇ ਗਿਆ ਹੈ।
ਹਾਂਜੀ, ਗਾਰਡ ਸੀਗਾ ਉੱਥੇ, ਉਧਰ ਸੇ ਲਾਇਆ ਗਿਆ ਇਸ ਮੈਂ ਇੱਥੇ ਸੀ, ਮੈਂ ਆਪਣਾ ਕੰਮ ਤੇ ਚਲਾ ਗਿਆ।
ਅੱਛਾ, ਕੋਈ ਛੋੜ ਕੇ ਗਿਆ ਗਾਰਡ ਵਗੈਰਾ?
ਹਾਂਜੀ ਹਾਂਜੀ।
ਦੇਖੋ, ਕਿਸੇ ਬੰਦੇ ਨੇ ਇਹਨੂੰ ਇੱਥੇ ਸਿੱਟ ਕੇ ਗਿਆ ਕੋਈ, ਉਹ ਕੌਣ ਸਿੱਟ ਕੇ ਗਿਆ? ਸੱਚੇ ਪਾਤਸ਼ਾਹ ਮਿਹਰ ਕਰੇ ਸਾਨੂੰ ਪਤਾ ਲੱਗ ਸਕੇ, ਜਾਂ ਉਸ ਵਾਹਿਗੁਰੂ ਨੂੰ ਤਾਂ ਪਤਾ ਹੀ ਆ ਵੀ ਉਹ ਕੌਣ ਸਿੱਟ ਕੇ ਗਿਆ, ਤੇ ਉਹ ਆਪਣੇ ਆਪ ਦੇਖਦਾ ਵਾ। ਤੇ ਆ ਮੀਂਹ ਪਈ ਜਾਂਦਾ, ਤੁਸੀਂ ਦੇਖੋ ਇਸ ਟਾਈਮ ਆ ਉੱਪਰ ਵੀਰ ਦੇ ਸਵੇਰ ਦਾ ਹੀ ਅੱਜ ਇੱਥੇ ਮੀਂਹ ਪੈ ਰਿਹਾ, ਕਿਣਮਿਣ ਹੋ ਜਾਂਦਾ। ਇਹ ਮੀਂਹ ਦੇ ਵਿੱਚ ਇੱਥੇ ਪਿਆ ਬੰਦਾ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਤੇ ਸਾਡਾ ਸਮਾਜ, ਅਸੀਂ ਪੈਸੇ ਲਈ ਲੜਾਈ ਲੜ ਰਹੇ ਹਾਂ, ਅਸੀਂ ਆਪਦਿਆਂ ਲਈ ਲੜਾਈ ਲੜੀ ਜਾਂਦੇ ਹਾਂ। ਅਸੀਂ ਹਰੇਕ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੌੜ 'ਚ ਲੱਗਿਆ ਹੋਇਆ, ਪਤਾ ਨਹੀਂ ਉਹ ਦੌੜ ਕਿੱਥੇ ਤੱਕ ਜਾ ਕੇ ਖਤਮ ਹੋਊਗੀ। ਪਰ ਸਾਡੇ ਨਾਲ ਵੀ ਇਦਾਂ ਹੋ ਸਕਦਾ ਕਦੇ। ਸਾਡੇ ਭਰਾਵਾਂ ਦੇ ਵਿੱਚ, ਸਾਡੇ ਬਲੱਡ ਦੇ ਵਿੱਚ, ਸਾਡੇ ਗੁਰੂਆਂ ਪੀਰਾਂ ਨੇ ਦਿੱਤੀਆਂ ਹੋਈਆਂ ਸਾਨੂੰ ਜਿਹੜੀਆਂ ਕਹਿ ਦਈਏ ਸਿੱਖਿਆਵਾਂ, ਉਹ ਅਸੀਂ ਭੁੱਲਦੇ ਜਾ ਰਹੇ ਹਾਂ। ਇਹ ਵੀਰ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਭੁੱਖਾ ਪਿਆਸਾ ਪਿਆ। ਇਹ ਪ੍ਰਮੋਦ ਨੂੰ ਪੁੱਛਿਆ ਵੀ ਤੂੰ ਇਹਨੂੰ ਪਾਣੀ ਪਿਲਾਇਆ ਜਾਂ ਚਾਹ ਪਿਲਾਈ? ਇਹ ਕਹਿੰਦਾ ਮੈਂ ਇੰਨਾ ਬਿਜੀ ਸੀਗਾ, ਮੈਂ ਮੈਨੂੰ ਚੇਤੇ ਨਹੀਂ ਰਿਹਾ। ਤੂੰ ਇਹਨੂੰ ਚਾਹ ਪਾਣੀ ਪਿਲਾਇਆ ਕੁਛ ਤਿੰਨ ਦਿਨਾਂ 'ਚ?
ਕੁਛ ਨਹੀਂ ਸਰ, ਦੇਖਿਆ ਨਹੀਂ ਮੈਂ ਮੈਂ ਆਪਣੇ ਦੇਖ
ਕਿਸੇ ਹੋਰ ਨੇ ਪਿਲਾਇਆ ਕੁਛ ਇਹਨੂੰ? ਨਹੀਂ ਕਿ ਪਿਛਲੇ ਤਿੰਨ ਦਿਨ ਤੋਂ ਕਿਸੇ ਨੇ ਕੁਛ ਵੀ ਨਹੀਂ ਦਿੱਤਾ ਇਹਨੂੰ। ਆਹ ਦੁਕਾਨ ਵਾਲੇ ਵੀਰ ਨੇ, ਸੁਖਜੀਤ ਦਾ ਧੰਨਵਾਦ ਆ, ਜਿਹਨੇ ਸਾਨੂੰ ਦੱਸਿਆ ਕਿ ਜਿਹਦੇ ਕਰਕੇ ਅਸੀਂ ਇੱਥੇ ਪਹੁੰਚੇ ਆ, ਤੇ ਇਹਨੂੰ ਵੀਰ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ, ਇਹਦਾ ਇਲਾਜ ਕਰਵਾਵਾਂਗੇ।
ਮੈਂ ਪਰਸੋਂ ਵੀ ਦੇਖਿਆ ਸੀ ਤਾਂ।
ਪਰ ਤੁਹਾਨੂੰ ਬੇਨਤੀ ਆ, ਤੁਹਾਡੇ ਨੇੜੇ ਤੇੜੇ ਜੇ ਕੋਈ ਇਦਾਂ ਦੇ ਹਾਲਾਤਾਂ 'ਚ ਕੋਈ ਇਨਸਾਨ ਪਿਆ ਹੁੰਦਾ ਨਾ, ਪਲੀਜ਼ ਬੇਨਤੀ ਆ, ਕੁਛ ਤਾਂ ਕਰਿਆ ਕਰੋ। ਕੁਛ ਤਾਂ ਕਰ ਸਕਦੇ ਆ ਆਪਾਂ, ਕੁਛ ਹੋਰ ਨਹੀਂ ਕਰ ਸਕਦੇ। ਤੁਸੀਂ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਹੀ ਪਾ ਸਕਦੇ ਹੋ, ਤੁਸੀਂ ਹੋਰ ਨਹੀਂ ਕੁਛ ਕਰ ਸਕਦੇ। ਜੇ ਉਹਨੂੰ ਇਲਾਜ ਲਈ ਜਾ ਕੇ ਹਸਪਤਾਲ ਹੀ ਲਿਜਾ ਸਕਦੇ ਹੋ, ਸਿਵਲ ਦੇ ਵਿੱਚ ਪੁਲਿਸ ਨੂੰ ਸੱਦ ਸਕਦੇ ਹੋ, ਇੱਕ ਸੌ ਅੱਠ ਐਂਬੂਲੈਂਸ ਤੇ ਫੋਨ ਕਰਕੇ ਐਂਬੂਲੈਂਸ ਨੂੰ ਬੁਲਾ ਸਕਦੇ ਆ। ਪਰ ਕਿਉਂ ਅਸੀਂ ਇੰਨੇ ਜ਼ਿਆਦਾ ਖੁਦਗਰਜ਼ ਹੋ ਗਏ ਆ? ਕਿਉਂ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ, ਭਗਤ ਪੂਰਨ ਸਿੰਘ ਜੀ ਦੇ ਵਾਰਸ, ਅਸੀਂ ਕਿੱਦਾਂ ਦੇ ਹੋਈ ਜਾਂਦੇ ਆ? ਅਸੀਂ ਆਪਦੀਆਂ ਸੋਚ ਨੂੰ ਕਿੰਨਾ ਕੁ ਹੋਰ ਥੱਲੇ ਲੈ ਕੇ ਜਾਣਾ? ਜਦੋਂ ਤੁਹਾਡੇ ਬੱਚੇ, ਤੁਹਾਡੇ ਭੈਣ ਭਰਾ ਇਸ ਹਾਲਾਤ 'ਚ ਪਹੁੰਚ ਜਾਣਗੇ, ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ, ਉਦੋਂ ਮੱਥੇ ਨੱਕ ਰਗੜਨ ਦਾ ਕੋਈ ਫਾਇਦਾ ਨਹੀਂ। ਅੱਜ ਹਾਲਾਤ ਆ ਜਿਹੜੇ ਤੁਹਾਡੇ ਸਹੀ ਆ, ਅੱਜ ਤੁਸੀਂ ਕੁਝ ਕਰ ਸਕਦੇ ਹੋ। ਆਪਦੇ ਲਈ ਤਾਂ ਹਰੇਕ ਹੀ ਜਿਉਂਦਾ, ਜਾਨਵਰ ਵੀ ਜਿਉਂਦਾ, ਕੁੱਤਾ ਵੀ ਜਿਉਂਦਾ, ਪਰ ਕਿਸੇ ਲਈ ਜਿਉਣਾ, ਕਿਸੇ ਲਈ ਕੁਝ ਕਰਨਾ, ਇਹੀ ਅਸਲ ਕਾਰਜ ਆ, ਉਹੀ ਕੰਮ ਆ ਉਸ ਵਾਹਿਗੁਰੂ ਦਾ, ਉਸ ਅੱਲਾ ਦਾ, ਉਸ ਰਾਮ ਦਾ, ਜੇ ਤੁਸੀਂ ਕਿਸੇ ਲਈ ਕੁਝ ਕਰੋਗੇ। ਤੇ ਆ ਵੀਰ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਪਿਆ ਆਪਣੇ ਸਮਾਜ ਦੇ ਮੂੰਹ ਤੇ ਚਪੇੜਾਂ ਮਾਰੀ ਜਾਂਦਾ, ਤੇ ਸਾਡਾ ਸਮਾਜ ਆਰਾਮ ਨਾਲ ਹੱਸ ਕੇ ਉਹ ਚਪੇੜਾਂ ਖਾਈ ਜਾਂਦਾ। ਤੇ ਤਿੰਨ ਦਿਨਾਂ ਤੋਂ ਇਹ ਵੀਰ ਇੱਥੇ ਪਿਆ ਆਪਣੀ ਮੌਤ ਦੀ ਵੇਟ ਕਰ ਰਿਹਾ, ਤੇ ਸਾਡਾ ਪ੍ਰਸ਼ਾਸਨ ਆ ਜਿਹੜਾ, ਸਾਡਾ ਸਿਸਟਮ ਆ ਜਿਹੜਾ, ਉਹ ਵੀ ਪਿਛਲੇ ਤਿੰਨ ਦਿਨ ਤੋਂ ਇਹਦੀ ਮੌਤ ਦੀ ਵੇਟ ਕਰੀ ਜਾਂਦਾ ਬੈਠਾ। ਉਹ ਵੀ ਇਹੀ ਦੇਖ ਰਿਹਾ ਵੀ ਜਦੋਂ ਇਹ ਮਰ ਗਿਆ, ਉਦੋਂ ਬਾਅਦ ਚੋਂ ਡੈੱਡ ਬੋਡੀ ਚੱਕ ਕੇ ਲੈ ਕੇ ਜਾਣਗੇ ਇਹਦੀ। ਤੁਸੀਂ ਕਦੇ ਦੇਖਿਆ ਪੰਜਾਬ ਦੇ ਵਿੱਚ ਕਿਤੇ ਵੀ ਵੀ ਕੋਈ ਬੰਦਾ ਤਿੰਨ ਦਿਨਾਂ ਤੋਂ ਮਰਿਆ ਪਿਆ ਚੌਂਕ ਦੇ ਵਿੱਚ ਤੇ ਉਹਦੀ ਲਾਸ਼ ਉੱਥੇ ਪਈ ਆ, ਕੋਈ ਲੈ ਕੇ ਨਹੀਂ ਗਿਆ? ਕਦੇ ਤੁਸੀਂ ਸੁਣਿਆ ਵੀ ਤੁਹਾਡੇ ਗਲੀ ਮੁਹੱਲੇ 'ਚ ਜਾਂ ਕਿਸੇ ਸੜਕ ਦੇ ਉੱਪਰ ਕੋਈ ਬੰਦਾ ਪਿਆ ਤਿੰਨ ਦਿਨਾਂ ਤੋਂ, ਦੋ ਦਿਨਾਂ ਤੋਂ ਜਾਂ ਇੱਕ ਦਿਨ ਤੋਂ, ਉਹਦੀ ਬੋਡੀ ਉੱਥੇ ਪਈ ਆ, ਉਹਨੂੰ ਕੋਈ ਲੈ ਕੇ ਨਹੀਂ ਜਾਂਦਾ? ਬਿਲਕੁਲ ਨਹੀਂ ਹੋਊਗਾ। ਮਰੇ ਹੋਏ ਬੰਦੇ ਨੂੰ ਮਿੰਟਾਂ ਦੇ ਵਿੱਚ ਚੱਕ ਕੇ ਲੈ ਜਾਂਦੀ ਹੈ। ਪਤਾ ਨਹੀਂ ਕੌਣ ਆ ਉਹ, ਕਿਹੜੀਆਂ ਏਜੰਸੀਆਂ ਉਹ ਜਿਹੜੇ ਡੈੱਡ ਬੋਡੀ ਨੂੰ ਤਾਂ ਚੱਕ ਲੈਂਦੀਆਂ ਵਾ, ਪਰ ਜਿਉਂਦੇ ਨੂੰ ਕੋਈ ਨਹੀਂ ਚੱਕਦਾ। ਹੁਣ ਇਸ ਵੀਰ ਨੂੰ ਜੇ ਜਿਉਂਦੇ ਜੀ ਕੋਈ ਚੱਕ ਕੇ ਲੈ ਜਾਂਦਾ ਤਾਂ ਇਹ ਵੀਰ ਅੱਜ ਆਹ ਹਾਲਾਤ 'ਚ ਨਾ ਪਹੁੰਚਦਾ। ਇਹਦੀ ਮੌਤ ਦੀ ਵੇਟ ਕਰਨ ਦੀ ਬਜਾਏ ਜੇ ਸਾਡਾ ਪ੍ਰਸ਼ਾਸਨ ਥੋੜਾ ਜਿਹਾ ਆਪਦੇ ਆਪ ਨੂੰ ਸੁਧਾਰ ਲਵੇ, ਸਾਡਾ ਹੈਲਥ ਡਿਪਾਰਟਮੈਂਟ ਥੋੜਾ ਜਿਹਾ ਆਪਦੇ ਆਪ ਨੂੰ ਚੁਸਤ ਕਰ ਲਵੇ। ਇੰਨਾ ਚੁਸਤ ਤਾਂ ਬਹੁਤ ਹੈਗਾ ਉਹ, ਚੁਸਤ ਤਾਂ ਤੁਹਾਨੂੰ ਦੱਸ ਰਹੇ ਆ ਵੀ ਡੈੱਡ ਬੋਡੀ ਨੂੰ ਤਾਂ ਉਹ ਛੱਡਦੇ ਨਹੀਂ ਸੜਕ ਤੇ, ਪਰ ਜਿਉਂਦੇ ਨੂੰ ਪੁੱਛਣਾ ਸ਼ੁਰੂ ਕਰ ਦੇਵੇ ਤਾਂ ਬੜਾ ਧੰਨਵਾਦ ਹੋਊ। ਇਨਸਾਨੀਅਤ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਇੱਕ ਇਨਸਾਨ ਮਰ ਜੂਗਾ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਇਨਸਾਨੀਅਤ ਮਰ ਜਾਂਦੀ ਆ ਤਾਂ ਬਹੁਤ ਜ਼ਿਆਦਾ ਵੱਡਾ ਫਰਕ ਪੈਂਦਾ। ਅੱਜ ਸਾਡੇ 'ਚ ਇਨਸਾਨੀਅਤ ਮਰਦੀ ਜਾ ਰਹੀ ਆ। ਅਸੀਂ ਵੇਟ ਕਰਦੇ ਹਾਂ ਅੱਜ ਵੀ ਵੀ ਉਹ ਇਨਸਾਨੀਅਤ ਮਰੀ ਹੋਈ ਸਾਡੇ ਘਰ ਤੱਕ ਪਹੁੰਚ ਜਾਵੇ। ਹਰੇਕ ਬੰਦਾ ਆਪਦੇ ਘਰ ਨੂੰ ਚੰਗਾ ਬਣਾਉਣਾ ਚਾਹੁੰਦਾ, ਦੂਜਿਆਂ ਦੇ ਘਰ ਚਾਹੇ ਅੱਗ ਲੱਗ ਜਾਵੇ, ਪਰ ਅੱਜ ਸਾਡੇ ਘਰ 'ਚ ਇਹ ਅੱਗ ਲੱਗੀ ਆ। ਇਹ ਪੰਜਾਬ ਦੀ ਪਿਕਚਰ ਆ, ਇਹ ਪੰਜਾਬ ਦੀ ਵੀਡੀਓ ਆ। ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਖੜੇ ਆ ਅਸੀਂ, ਸ਼ਹਿਰ ਦੇ ਬਾਹਰਲੇ ਪਾਸੇ ਮੈਡੀਵੇ ਹਸਪੀਟਲ ਦੇ ਬਿਲਕੁਲ ਸਾਹਮਣੇ, ਲੁਧਿਆਣੇ ਐਂਟਰੀ ਦੇ ਉੱਪਰ ਜਿਹੜਾ ਐਂਟਰੀ ਬੋਰਡ ਲੱਗਿਆ ਹੋਇਆ ਉਹਦੇ ਕੋਲੇ ਐਕਸਿਸ ਬੈਂਕ ਸਾਹਮਣੇ ਨੈਕਸਾ ਦਾ ਸ਼ੋਰੂਮ ਆ ਮਰੂਤੀ ਦਾ, ਯਾਨੀ ਕਿ ਪੂਰਾ ਆਲੇ ਦੁਆਲੇ ਭਰਿਆ ਹੋਇਆ ਵਾ। ਕੋਈ ਐ ਨਹੀਂ ਹੈਗਾ ਵੀ ਇੱਥੇ ਕੋਈ ਬੰਦਾ ਨਹੀਂ ਨਿਕਲ ਗੁਜ਼ਰਦਾ।
ਮੈਂ ਅਸੀਂ दस दिन से ही रह रहे हैं ਇੱਥੇ।
ਆਪਾਂ ਰਵੀ ਬਿਠਾ ਵੀਰੇ, ਉੱਠ ਕੇ ਬੈਠ ਮਾੜਾ ਜਿਹਾ। ਇਹਨੂੰ ਹੁਣ ਅਸੀਂ ਪਾਣੀ ਪਿਲਾਇਆ, ਸ਼ਾਇਦ ਇਹਨੇ ਤਿੰਨਾਂ ਦਿਨਾਂ ਬਾਅਦ ਪਾਣੀ ਹੀ ਪੀਤਾ ਹੋਊਗਾ, ਯਾਨੀ ਕਿ ਥੋੜਾ ਜਿਹਾ ਪਾਣੀ ਗਲਾਸ 'ਚ ਪਾ ਕੇ ਪਿਲਾਇਆ ਤੇ ਇਹਨੇ ਇਸ ਤਰ੍ਹਾਂ ਪੀਤਾ ਜਿਵੇਂ ਪਾਣੀ ਦੇਖਿਆ ਨਹੀਂ ਹੁੰਦਾ ਕਦੇ ਜ਼ਿੰਦਗੀ ਦੇ ਵਿੱਚ। ਤੇ ਇਹ ਵੀਰ ਦੇ ਹਾਲਾਤ ਆ। ਇਹ ਵੀਰ ਦੀ ਲੱਤ ਦੇ ਉੱਪਰ ਦੀ ਗੱਡੀ ਨਿਕਲ ਗਈ ਸੀ ਦੱਸਦੇ ਆ, ਤੇ ਉਹ ਪਤਾ ਨਹੀਂ ਫ੍ਰੈਕਚਰ ਹੈਗਾ ਅੰਦਰ ਜਾਂ ਕਿਤੇ ਕੀ ਆ, ਉਹ ਅਸੀਂ ਹੁਣ ਚੈੱਕਅਪ ਕਰਾਵਾਂਗੇ। ਤੇ ਵੀਰ ਹੈਰਾਨ ਹੋ ਕੇ ਦੇਖ ਰਿਹਾ ਵੀ ਯਾਰ ਮੈਂ ਜਿਉਂਦਾ ਵਾਂ ਜਾਂ ਮਰ ਗਿਆ। ਸ਼ਾਇਦ ਇਹਨੂੰ ਐ ਲੱਗਦਾ ਵੀ ਅਸੀਂ ਆਲੇ ਦੁਆਲੇ ਜਿਹੜੇ ਖੜੇ ਆ ਜਮਦੂਤ ਆ, ਵੀ ਸ਼ਾਇਦ ਇਹ ਪਹੁੰਚ ਗਿਆ ਉੱਥੇ, ਇਹਦੀ ਸ਼ਾਇਦ ਮੌਤ ਹੋ ਗਈ, ਸ਼ਾਇਦ ਖਨੀ ਇਸ ਤਰੀਕੇ ਨਾਲ ਦੇਖ ਰਿਹਾ ਹੋਊਗਾ ਸਾਨੂੰ। ਤੇ ਵਾਕਈ ਅਸੀਂ ਜਮਦੂਤ ਤੋਂ ਘੱਟ ਨਹੀਂ ਹੈਗੇ। ਅਸੀਂ ਸਾਰੇ ਜਿਹੜੇ ਆਲੇ ਦੁਆਲੇ ਇਹਦੇ ਖੜੇ ਆ ਸ਼ਾਇਦ ਇਹਨੂੰ ਰਾਖਸ਼ ਹੀ ਲੱਗਦੇ ਹੋਈਏ, ਸ਼ਾਇਦ ਇਹਨੂੰ ਵਾਕਈ ਇਹ ਸੱਚ ਆ, ਵਾਕਈ ਅਸੀਂ ਰਾਖਸ਼ ਬਣ ਗਏ ਆ, ਵਾਕਈ ਸਾਡੀ ਸੋਚ ਆ ਜਿਹੜੀ ਉਹ ਰਾਖਸ਼ਾਂ ਵਾਲੀ ਬਣਦੀ ਜਾਂਦੀ ਆ। ਅਸੀਂ ਆਪਦੇ ਵਾਸਤੇ ਤਾਂ ਸਾਰਾ ਕੁਝ ਕਰਦੇ ਆ, ਕਿਸੇ ਲਈ ਅਸੀਂ ਕੁਝ ਨਹੀਂ ਕਰਦੇ। ਆਪਦੇ ਆਪ ਤੋਂ ਸਵਾਲ ਪੁੱਛੋ ਤਾਂ ਹੀ ਇਦਾਂ ਦੇ ਇਨਸਾਨਾਂ ਨੂੰ ਅਸੀਂ ਬਚਾ ਸਕਦੇ ਆ। ਤੁਹਾਡੇ ਨਾਲ ਵੀ ਕਿਸੇ ਟਾਈਮ ਇਹ ਹਾਲਾਤ ਪੈਦਾ ਹੋ ਸਕਦੇ ਆ, ਉਦੋਂ ਫਾਇਦਾ ਨਹੀਂ ਕੋਈ ਵੀ। ਅੱਜ ਮੌਕਾ ਵਾ, ਅੱਜ ਸਾਨੂੰ ਮੌਕਾ ਸੰਭਾਲਣਾ ਚਾਹੀਦਾ। ਸਾਡੇ ਲੀਡਰਾਂ ਤੋਂ, ਸਾਡੇ ਮੋਹਤਬਾਰਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ ਇਹ ਵੀ ਤੁਸੀਂ ਕੀ ਕਰਦੇ ਹੋ ਸਾਡੀ ਖਾਤਰ। ਆਪ ਆਪਦੇ ਪਿੰਡ 'ਚ, ਆਪਣੇ ਗਲੀ ਮੁਹੱਲੇ ਦੇ ਵਿੱਚ, ਆਪਣੇ ਨੇੜੇ ਤੇੜੇ ਮਦਦ ਕਰਿਆ ਕਰੋ, ਤਾਂ ਹੀ ਅਸੀਂ ਇਹਨਾਂ ਹਾਲਾਤਾਂ ਤੋਂ ਬਚ ਸਕਦੇ ਹਾਂ। ਇੰਨੀਆਂ ਕੀ ਸਾਡੀਆਂ ਬੇਨਤੀਆਂ। ਤੇ ਜੇ ਕੋਈ ਵੀਰ ਭੈਣ ਇਸ ਬਜ਼ੁਰਗ ਵੀਰ ਬਾਰੇ ਜਾਣਦਾ, ਇਹਦੀ ਸ਼ਕਲ ਨੂੰ ਤੁਸੀਂ ਚੰਗੀ ਤਰ੍ਹਾਂ ਦੇਖੋ, ਜ਼ਖਮੀ ਹੋਇਆ ਚਿਹਰਾ, ਕਾਲੀਆਂ ਹੋਈਆਂ ਹੋਈਆਂ ਅੱਖਾਂ ਤੇ ਮੌਤ ਦੀ ਵੇਟ ਕਰ ਰਿਹਾ ਇਹ ਚਿਹਰਾ। ਇਹਨੂੰ ਪਹਿਚਾਣੋ, ਇਹਨੂੰ ਉਹਦੇ ਘਰ ਤੱਕ, ਇਹਦੇ ਅੰਜਾਮ ਤੱਕ ਪਹੁੰਚਾਈਏ, ਇਹਦਾ ਪਰਿਵਾਰ ਲੱਭ ਸਕੀਏ, ਇਹਨੂੰ ਸਹੀ ਥਾਂ ਤੇ ਇਹਦੇ ਪਹੁੰਚਾ ਸਕੀਏ। ਕੋਸ਼ਿਸ਼ ਕਰਿਓ, ਇਹੀ ਸਾਡੀ ਬੇਨਤੀ ਆ। ਕਿ ਇਹਦੇ ਸ਼ਾਇਦ ਬੱਚੇ ਇਹਨੂੰ ਉਡੀਕਦੇ ਹੋਣ, ਸ਼ਾਇਦ ਇਹਨੂੰ ਵਿਚਾਰੇ ਨੂੰ ਕੋਈ ਇੱਥੇ ਆਏ ਨੂੰ ਕੋਈ ਫਿਟਸ ਪੈ ਗਿਆ ਹੋਵੇ, ਕੋਈ ਅਟੈਕ ਆ ਗਿਆ ਹੋਵੇ, ਕੋਈ ਦੌਰਾ ਪੈ ਗਿਆ ਹੋਵੇ, ਜਿਹਦੇ ਕਰਕੇ ਇੱਥੇ ਪਿਆ ਵਾ। ਪਤਾ ਨਹੀਂ ਕੀ ਕੌਣ ਕੀ ਹਾਲਾਤ ਆ, ਕੌਣ ਇਹਦੇ ਹਾਲਾਤਾਂ ਦਾ ਜ਼ਿੰਮੇਵਾਰ ਆ। ਬਾਈ ਦੱਸਦਾ ਇਹ ਕੀ ਖਾ ਰਿਹਾ ਸੀ ਇੱਥੇ ਜੀ? ਇਹ ਆ ਦੇਖੋ, ਇਹ ਪੱਤੇ ਖਾਈ ਜਾਂਦਾ ਸੀ ਇੱਥੇ। ਆ ਦੇਖੋ, ਆ ਸਾਰੇ ਪੱਤੇ ਤੋੜ ਤੋੜ ਕੇ ਨੇੜੇ ਤੇੜਿਓਂ ਉਹ ਪੱਤੇ ਥੱਲੇ ਸਿੱਟੇ ਪਏ ਆ, ਪੱਤੇ ਖਾ ਰਿਹਾ।
ਨੀਚੇ ਉਹ ਤੋੜਿਆ।
ਅੱਜ ਦੇ ਇਨਸਾਨ ਦੇ ਆ ਹਾਲਾਤ ਆ, ਅਸੀਂ ਜਾਨਵਰਾਂ ਤੋਂ ਵੀ ਵੱਧ ਮਾੜੇ ਹਾਲਾਤਾਂ 'ਚ ਪਹੁੰਚ ਗਏ ਆ। ਪੱਤੇ ਇਹ ਨਹੀਂ ਖਾ ਰਿਹਾ, ਪੱਤੇ ਅਸੀਂ ਖਾ ਰਹੇ ਆ। ਗੰਦਗੀ 'ਚ ਇਹ ਨਹੀਂ ਪਿਆ, ਗੰਦਗੀ 'ਚ ਅਸੀਂ ਚਲੇ ਗਏ ਆ। ਇਸ ਕਰਕੇ ਸਾਨੂੰ ਗੰਦਗੀ 'ਚੋਂ ਨਿਕਲਣ ਦੀ ਬਜਾਏ, ਇਹਨੂੰ ਗੰਦਗੀ 'ਚੋਂ ਕੱਢਣ ਦੀ ਬਜਾਏ ਸਾਨੂੰ ਖੁਦ ਨੂੰ ਗੰਦਗੀ 'ਚੋਂ ਨਿਕਲਣਾ ਚਾਹੀਦਾ, ਸਾਨੂੰ ਖੁਦ ਨੂੰ ਬਦਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਚਲਿਏ ਬਾਬਾ, ਚਲੇ ਚਲੋ ਫਿਰ।
ਚਲੇ।
ਚੱਕ ਇੱਥੇ ਪਾ ਦੋ।
ਗੁਰੂ ਦੇ ਦੇ ਕੰਬਲ ਯਾਰ। ਵੀਰ ਜੀ, ਸਾਨੂੰ ਤਾਂ ਪੰਜ ਮਿੰਟ ਪਹਿਲਾਂ ਪਤਾ ਲੱਗਿਆ।
ਕੋਈ ਨਾ, ਕੋਈ ਨਾ ਵੀਰੇ, ਕੋਈ ਨਾ ਵੀਰੇ, ਕੋਈ ਨਾ, ਚੱਲ ਚੱਲ ਬਸ, ਕੋਈ ਨਹੀਂ, ਚੱਲ ਚੱਲ।
ਕਾਕਾ ਐਡਮਿਟ ਆ ਸਾਡਾ। ਕੋਈ ਆ ਲੈ ਲਓ ਜੀ। ਨਹੀਂ ਨਹੀਂ ਯਾਰ, ਕੋਈ ਇਨਸਾਨ ਆ।
ਇੱਧਰ ਹੀ ਨੇ ਉਹ ਇੱਥੇ ਬਈ, ਹੋਰ ਅੰਦਰ ਆ ਲੈ, ਅੰਦਰ ਉੱਪਰ ਹੋ।
ਕੰਬਲੀ ਥੱਲੇ ਬਜਾ ਲਓ। ਆ ਲਓ ਜੀ।
ਧੰਨਵਾਦ ਵੀਰੇ, ਕੰਬਲ ਦਿੱਤਾ ਯਾਰ।
ਵੀਰ ਜੀ, ਮੈਨੂੰ ਕਾਰਡ ਵਗੈਰਾ ਤੁਹਾਡਾ ਦੇ ਦਿਓ, ਨੰਬਰ ਲਿਖਣਾ ਟਾਈਮ।
ਉਹ ਆਪਣੇ ਆ ਚੱਕ ਬਾ ਬਾਹਾਂ ਤਾਂ ਚੱਕ ਕਾਕਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਤੇਰੇ ਭਰਾ ਵਾਂ ਅਸੀਂ, ਠੀਕ ਆ? ਪੈ ਜਾ, ਪੈ ਜਾ, ਪੈ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਪੇਸ਼ੈਂਟ ਜਿਹਨੂੰ ਤੁਸੀਂ ਹੁਣੇ ਵੀਰ ਨੂੰ ਦੇਖਿਆ ਸੀ ਲੁਧਿਆਣੇ ਮੈਡੀਵੇ ਹਸਪੀਟਲ ਦੇ ਬਾਹਰ ਪਿਆ ਸੀ ਵੀਰ ਇਹ, ਤੇ ਇਹਦੇ ਹਾਲਾਤ ਤੁਸੀਂ ਦਿਖਾਏ ਸੀ ਤੁਹਾਨੂੰ ਅਸੀਂ ਕਿੰਨੇ ਮਾੜੇ ਹਾਲਾਤਾਂ 'ਚ ਸੀ। ਤੇ ਉੱਥੋਂ ਅਸੀਂ ਚੱਕ ਕੇ ਲੈ ਕੇ ਗਏ ਇਹਨੂੰ ਵੀਰ ਨੂੰ, ਕਿਉਂਕਿ ਟਾਇਲਟ ਬਾਥਰੂਮ ਵਿੱਚ ਹੀ ਸੀ, ਤਿੰਨ ਚਾਰ ਦਿਨਾਂ ਦਾ ਬਹੁਤ ਮਾੜੇ ਹਾਲਾਤ ਸੀ। ਤੇ ਸਾਫ਼ ਸਫਾਈ ਕਰਕੇ ਜਦੋਂ ਅਸੀਂ ਹਸਪੀਟਲ ਲੈ ਕੇ ਆਏ ਤਾਂ ਰਸਤੇ 'ਚ ਆਉਂਦੇ ਆਉਂਦੇ ਨੇ ਜਿਵੇਂ ਕੋਈ ਇੱਕ ਅਟੈਕ ਜਿਹਾ ਆਇਆ ਹੁੰਦਾ ਵਾ, ਤਾਂ ਇੱਕਦਮ ਹੀ ਸਾਹ ਲੈਣੇ ਬੰਦ ਕਰਤੇ, ਹੱਥ ਪੈਰ ਆਕੜ ਗਏ। ਫਟਾਫਟ ਅਸੀਂ ਉੱਥੇ ਮੈਡੀਵੇ ਹਸਪੀਟਲ ਦੇ ਵਿੱਚ ਹੀ ਲੈ ਕੇ ਪਹੁੰਚੇ, ਜਿੱਥੋਂ ਅਸੀਂ ਲੈ ਕੇ ਗਏ ਸੀ ਬਾਹਰੋਂ ਚੱਕ ਕੇ। ਤਾਂ ਇੱਥੇ ਡਾਕਟਰ ਹੁਣ ਟਰਾਈ ਕਰ ਰਹੇ ਨੇ ਸੀ ਪੀ ਆਰ ਵਗੈਰਾ, ਪਰ ਡਾਕਟਰ ਦੱਸਦੇ ਆ ਵੀ ਡੈਥ ਹੋ ਚੁੱਕੀ ਹੈ ਕਰੀਬ। ਮੈਨੇ ਕਿ ਸੱਚੇ ਪਾਤਸ਼ਾਹ ਮਿਹਰ ਕਰੇ ਇਸ ਵੀਰ ਤੇ, ਇਹਨੂੰ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਜੀ। ਤੇ ਤਿੰਨ ਦਿਨ ਲਗਾਤਾਰ ਤੇ ਹਾਲਾਤ ਇਹਦੇ ਚਿਹਰੇ ਦੇ ਤੁਸੀਂ ਦੇਖੋ, ਇਹ ਹੱਥ ਪੈਰ ਨੀਲੇ ਹੋ ਗਏ ਠੰਡ ਦੇ ਵਿੱਚ ਪਏ ਦੇ ਵਿਚਾਰੇ ਦੇ, ਤੇ ਇੰਨੇ ਗੰਦੇ ਸੀ ਹੱਥ ਪੈਰ, ਲੈਟਰਿਨ ਨਾਲ ਲਿਬੜੇ ਹੋਏ, ਟਾਇਲਟ ਨਾਲ। ਆਹ ਪੈਰਾਂ ਦੇ ਉੱਤੇ ਦੇਖੋ ਕਿਵੇਂ ਨੀਲੇ ਆਹ ਸਾਰੇ ਪੈਰ ਪਏ ਪਏ ਤੇ ਨੰਗਾ ਪਿਆ ਰਿਹਾ ਤੇ ਨੀਲੇ ਹੋ ਗਏ ਸਾਰੇ। ਤੇ ਕਿਸੇ ਨੇ ਧਿਆਨ ਨਹੀਂ ਦਿੱਤਾ, ਕਿਸੇ ਨੇ ਦੇਖਿਆ ਨਹੀਂ। ਦੇਖੋ ਕਿੰਨੀ ਦੁੱਖ ਦੀ ਗੱਲ ਆ ਵੀ ਇੱਕ ਬੰਦਾ ਸੜਕ ਤੇ ਪਿਆ ਮਰ ਗਿਆ।
ਯਾਨੀ ਕਿ ਦਿਲੋਂ ਅੱਜ ਕੁਛ ਕਹਿਣ ਨੂੰ ਬੜਾ ਸਪੀਚਲੈਸ ਆ, ਬਸ ਮਨ ਨਹੀਂ ਹੈਗਾ ਕੁਛ, ਪਰ ਬਹੁਤ ਸ਼ਰਮ ਦੀ ਗੱਲ ਆ ਸਾਡੇ ਵਾਸਤੇ। ਪਰ ਵਾਹਿਗੁਰੂ ਨੇ ਸਾਨੂੰ ਸੇਵਾ ਲਾਈ ਸੀ, ਸਾਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੀ ਇਸ ਵੀਰ ਨੂੰ ਬਚਾਉਣ ਦੀ, ਪਰ ਡਾਕਟਰ ਹੈਗਾ ਜੀ ਕੋਈ ਚਾਂਸਸ ਹੈ? ਮੁਸ਼ਕਲ ਹੈ ਜੀ ਬਹੁਤ। ਦੇਖੋ, ਇਸ ਕੰਡੀਸ਼ਨ 'ਚ ਪਹੁੰਚ ਗਿਆ ਬੰਦਾ ਕਿ ਉਹ ਇਸ ਟਾਈਮ ਉਹਦੇ ਹਾਲਾਤ ਇਹ ਆ ਵੀ ਉਹਦਾ ਇਹ ਵੀ ਨਹੀਂ ਪਤਾ ਕੌਣ ਆ, ਕਿੱਥੋਂ ਆਇਆ, ਕੀ ਨਾਮ ਆ। ਇਹਦੀ ਜੇਬਾਂ ਦੇ ਵਿੱਚੋਂ ਵੀ ਕੁਝ ਨਹੀਂ ਮਿਲਿਆ, ਪਾਕਟ ਦੇ ਵਿੱਚੋਂ ਵੀ। ਤਿੰਨ ਦਿਨ ਤੋਂ ਇੱਥੇ ਸੜਕ ਤੇ ਪਿਆ, ਇੱਥੇ ਕੋਈ ਸਿੱਟ ਕੇ ਗਿਆ, ਦੱਸਦੇ ਨੇ ਵੀ ਉੱਥੋਂ ਰੋਡ ਦੇ ਉੱਪਰ ਜਿਹੜੀ ਚਾਹ ਵਾਲੀ ਰੇਹੜੀ ਵਾਲਾ ਬੰਦਾ, ਉਹ ਦੱਸਦਾ ਵੀ ਇਹਨੂੰ ਕੋਈ ਉੱਥੇ ਛੱਡ ਕੇ ਗਿਆ ਵਾ। ਤੇ ਕਿਸੇ ਨੇ ਇੱਕ ਸੜਕ ਤੇ ਪਏ ਬੰਦੇ ਦੇ ਉੱਪਰ ਗੱਡੀ ਚੜ੍ਹਾਤੀ ਪਹਿਲਾਂ ਪੈਰ ਇਹਦੇ ਉੱਪਰ, ਆ ਪੈਰ ਦੇ ਉੱਪਰ, ਤੇ ਇਹ ਚੀਕਾਂ ਮਾਰਨ ਲੱਗ ਗਿਆ। ਤਾਂ ਉਹ ਗੱਡੀ ਵਾਲੇ ਬੰਦੇ ਨੇ ਖੜ ਕੇ ਆਪਣੀ ਜ਼ਿੰਮੇਵਾਰੀ ਵੀ ਨਹੀਂ ਸਮਝੀ। ਉਸ ਤੋਂ ਬਾਅਦ ਜਾ ਖਿੱਚ ਕੇ ਇਹਨੂੰ ਪਿੱਛੇ ਸੜਕ ਤੇ ਕੰਧ ਦੇ ਨਾਲ ਲਗਾਤਾ। ਨਾਲ ਦੀ ਦੁਕਾਨ ਵਾਲਾ ਵੀਰ ਆ ਜਿਹੜਾ, ਉਹਨੇ ਤੋਂ ਪਿਆ ਇਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜੀ ਗਿਆ, ਕਿਸੇ ਨੇ ਸਾਥ ਨਹੀਂ ਦਿੱਤਾ। ਉਹ ਵੀਰ ਦੁਕਾਨ ਵਾਲਾ ਜਦੋਂ ਸ- ਦੁਕਾਨ ਬੰਦ ਕਰਕੇ ਗਿਆ ਸ਼ਨੀਵਾਰ ਨੂੰ ਸ਼ਾਮ ਨੂੰ, ਉਹਨੂੰ ਐਂ ਲੱਗਿਆ ਵੀ ਸ਼ਾਇਦ ਇਹਨੇ ਕੋਈ ਨਸ਼ਾ ਕੀਤਾ ਹੋਇਆ। ਪਰ ਜਦੋਂ ਸਵੇਰੇ ਅੱਜ ਮੰਡੇ 'ਚ ਮੰਡੇ ਆ ਕੇ ਉਹਨੇ ਦੁਕਾਨ ਖੋਲ੍ਹੀ ਤਾਂ ਉਹਨੇ ਦੇਖਿਆ ਉਸੇ ਅ, ਉੱਥੇ ਹੀ ਪਿਆ ਇਹ ਬੰਦਾ, ਉਸ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ, ਤੇ ਅੱਖਾਂ ਵਗੈਰਾ ਇਹਦੀਆਂ ਕਾਲੀਆਂ ਹੋ ਗਈਆਂ ਸੀਗੀਆਂ। ਤਾਂ ਉਹਨੇ ਵੀਰ ਨੇ ਸਾਨੂੰ ਫੋਨ ਕੀਤਾ, ਤਾਂ ਜਦ ਸਾਨੂੰ ਉਹਨੇ ਦੱਸਿਆ ਤਾਂ ਸਾਡੀ ਟੀਮ ਇੱਥੇ ਆਈ। ਅਸੀਂ ਜਦ ਹੀ ਇਹਨੂੰ ਵੀਰ ਨੂੰ ਇੱਥੋਂ ਰੈਸਕਿਊ ਕਰਕੇ ਲੈ ਕੇ ਗਏ ਚੱਕ ਕੇ। ਤੇ ਆਹ ਦੇਖੋ ਚਿਹਰੇ ਦੇ ਉੱਪਰ ਕਿੱਦਾਂ ਦੇ ਹਾਲਾਤ ਨੇ, ਅੱਖਾਂ ਕਾਲੀਆਂ, ਛੋਟੇ ਛੋਟੇ ਜ਼ਖਮ ਆ, ਪਿੱਛੇ ਸਿਰ ਦੇ ਵਿੱਚ ਵੀ ਜ਼ਖਮ ਆ, ਬੋਡੀ ਦੇ ਉੱਤੇ ਵੀ ਛੋਟੇ ਛੋਟੇ ਜ਼ਖਮ ਆ, ਗੋਡੇ ਦੇ ਉੱਪਰ ਵੀ ਇੱਥੇ ਕਾਫੀ ਜ਼ਖਮ ਹੈਗਾ, ਜਿਵੇਂ ਕਿਸੇ ਨੇ ਘੜੀਸਿਆ ਹੁੰਦਾ ਫੜ ਕੇ ਜਾਂ ਕਿਸੇ ਨੇ। ਯਾਨੀ ਕਿ ਇਹਦੀ ਪਲੀਜ਼ ਸ਼ਕਲ ਨੂੰ ਦੇਖ ਕੇ ਇਸ ਵੀਡੀਓ ਨੂੰ ਸ਼ੇਅਰ ਕਰੋ, ਕੋਈ ਸ਼ਾਇਦ ਇਹਨੂੰ ਪਹਿਚਾਣ ਲਵੇ, ਸ਼ਾਇਦ ਇਹਦੇ ਬਾਰੇ 'ਚ ਆਪਾਂ ਨੂੰ ਪਤਾ ਲੱਗ ਸਕੇ। ਹੋ ਸਕਦਾ ਇਹਦਾ ਪਰਿਵਾਰ ਇਹਨੂੰ ਲੱਭਦਾ ਫਿਰਦਾ ਹੋਵੇ, ਇਹਦੇ ਪਰਿਵਾਰ ਬਾਰੇ ਆਪਾਂ ਕੁਝ ਪਤਾ ਕਰ ਸਕੀਏ। ਇਹ ਲਵਾਰਸ ਇਨਸਾਨ ਜਿਹੜਾ ਸੜਕ ਤੇ ਪਿਆ, ਅਮ ਨਰਕ ਤੋਂ ਵੀ ਮਾੜੇ ਹਾਲਾਤ ਇਹਨੇ ਤਿੰਨ ਸਾਲਾਂ ਤਿੰਨ ਦਿਨਾਂ ਦੇ ਵਿੱਚ ਦੇਖ ਲਏ, ਤੇ ਇਸ ਟਾਈਮ ਇਹਦੀ ਮੌਤ ਹੋ ਚੁੱਕੀ ਆ। ਤੇ ਇਹਦੇ ਬਾਰੇ ਸਾਨੂੰ ਕੁਝ ਪਤਾ ਨਹੀਂ ਇਹ ਕੌਣ ਆ, ਕਿੱਥੋਂ ਆਇਆ, ਕੀ ਐਡਰੈਸ ਆ, ਕੁਝ ਦੱਸ ਵੀ ਨਹੀਂ ਪਾਇਆ, ਬੋਲ ਹੀ ਨਹੀਂ ਸਕਦਾ ਸੀਗਾ, ਇੰਨੇ ਮਾੜੇ ਹਾਲਾਤ ਸੀ ਇਹ। ਤੇ ਸਿਰਫ ਇਹਨੇ ਇੱਕ ਸੇਵਾ ਲਈ ਸਾਡੇ ਤੋਂ ਪਾਣੀ ਦਾ ਇੱਕ ਗਲਾਸ ਪਿਲਾਇਆ ਬਸ, ਸ਼ਾਇਦ ਉਹੀ ਪਾਣੀ ਦੀ ਵੇਟ ਕਰਦਾ ਸੀ ਪਿਆ ਇਹ। ਤੇ ਉੱਥੋਂ ਪਾਣੀ ਪਿਲਾ ਕੇ ਅਸੀਂ ਚੱਕ ਕੇ ਲੈ ਕੇ ਗਏ, ਇਸ਼ਨਾਨ ਕਰਾਇਆ ਤੇ ਫਟਾਫਟ ਇੱਥੇ ਲੈ ਕੇ ਆਏ, ਤੇ ਇੱਥੇ ਆਉਂਦੇ ਆਉਂਦੇ ਇਹਦੀ ਰਸਤੇ 'ਚ ਮੌਤ ਹੋ ਗਈ। ਤੇ ਉਸ ਟਾਈਮ ਇੰਨੇ ਗੰਦਾ ਸੀ ਇਹ, ਸ਼ਾਇਦ ਕਿਸੇ ਡਾਕਟਰ ਨੇ ਹੱਥ ਹੀ ਨਹੀਂ ਸੀ ਲਾਉਣਾ। ਜੇ ਉਸੇ ਹਾਲਾਤ 'ਚ ਇੱਥੇ ਹਸਪੀਟਲ ਦੇ ਵਿੱਚ ਲੈ ਕੇ ਆਉਂਦੇ ਤਾਂ ਸ਼ਾਇਦ ਕੋਈ ਹੱਥ ਨਾ ਲਾਉਂਦਾ ਉਹਨੂੰ। ਤੇ ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ ਵੀ ਅਸੀਂ ਇਸ ਵੀਰ ਨੂੰ ਬਚਾ ਨਹੀਂ ਸਕੇ। ਪਰ ਹੁਣ ਸਾਨੂੰ ਇਸ ਗੱਲ ਦਾ ਜ਼ਰੂਰ ਹੈਗਾ ਤੁਹਾਡੇ ਤੇ ਭਰੋਸਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਇਹਦੇ ਘਰ ਤੱਕ ਆਪਾਂ ਪਹੁੰਚ ਸਕੀਏ, ਇਹਦੇ ਪਰਿਵਾਰ ਤੱਕ ਪਹੁੰਚ ਸਕੀਏ, ਇਹਦੇ ਬਾਰੇ ਪਤਾ ਲੱਗ ਸਕੇ ਵੀ ਇਹ ਕੌਣ ਸੀ। ਬੇਨਤੀ ਹੈ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਸ ਵੀਰ ਬਾਰੇ ਆਪਾਂ ਨੂੰ ਪਤਾ ਲੱਗ ਸਕੇ ਕਿੱਦਾਂ ਇਹ ਹਾਲਾਤਾਂ 'ਚ ਪਹੁੰਚਿਆ। ਵੈਲ ਐਜੂਕੇਟਡ ਲੱਗਦਾ ਇਹਦੀ ਡਰੈਸ ਅਪ ਤੋਂ, ਕੱਪੜਿਆਂ ਤੋਂ, ਇਹਦੀ ਕਟਿੰਗ ਵਗੈਰਾ ਸ਼ੇ- ਸਾਰੇ ਤੋਂ ਵੀ ਕੋਈ ਐਂ ਤਾਂ ਲੱਗਦਾ ਨਹੀਂ ਵੀ ਇਹ ਕੋਈ ਅਹ, ਅਮ, ਭਿਖਾਰੀ ਸੀ ਜਾਂ ਕੁਛ ਹੋਰ ਆ। ਚੰਗੇ ਕੱਪੜੇ ਪਾਏ ਸੀ, ਸ਼ਕਲ ਸੂਰਤ ਤੋਂ ਪਤਾ ਲੱਗਦਾ, ਦਾੜੀ ਮੁੱਛ ਵੀ ਤਾਜ਼ੀ ਓ ਕਟਾਈ ਹੋਈ ਸੀ। ਪਰ ਪਲੀਜ਼ ਬੇਨਤੀ ਹੈ ਸਾਡੀ ਵੀ ਇਸ ਬਜ਼ੁਰਗ ਦੀ, ਇਸ ਵੀਰ ਦੇ ਘਰ ਬਾਰੇ ਆਪਾਂ ਪਤਾ ਲੱਗ ਲੱਗ ਸਕੇ। ਸਾਡੇ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਆ। ਹੱਥ ਬੰਨ੍ਹ ਕੇ ਫੇਰ ਬੇਨਤੀ ਆ, ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਸ ਦਾ ਪਤਾ ਲੱਗ ਸਕੇ, ਤੇ ਆਪਦੀ ਪੀੜ੍ਹੀ ਥੱਲੇ ਵੀ ਜ਼ਰੂਰ ਸੋਟਾ ਮਾਰਿਓ। ਤੁਹਾਡੇ ਨੇੜੇ ਤੇੜੇ ਕੋਈ ਇਦਾਂ ਦਾ ਇਨਸਾਨ ਪਿਆ ਹੁੰਦਾ, ਪਲੀਜ਼ ਜ਼ਰੂਰ ਉਹਦੀ ਸਾਥ ਦਿਆ ਕਰੋ, ਜ਼ਰੂਰ ਉਹਦਾ ਖਿਆਲ ਰੱਖਿਆ ਕਰੋ। ਇਹ ਬੰਦਾ ਤਿੰਨ ਦਿਨ ਸੜਕ ਤੇ ਪਿਆ ਠੰਡ ਦੇ ਵਿੱਚ, ਦੇਖੋ ਕਿੰਨੀ ਜ਼ਿਆਦਾ ਠੰਡ ਆ, ਕਿਸੇ ਵੀ ਕੱਪੜੇ ਤੋਂ ਬਿਨਾਂ ਪਿਆ ਰਿਹਾ ਹੈ, ਤੇ ਇਹਨੂੰ ਕਿਸੇ ਨੇ ਇਹਦਾ ਸਾਥ ਨਹੀਂ ਦਿੱਤਾ, ਕਿਸੇ ਨੇ ਇਹਤੇ ਕੱਪੜਾ ਤੱਕ ਨਹੀਂ ਦਿੱਤਾ, ਤੇ ਅੱਜ ਇਹ ਮਰ ਗਿਆ, ਇਹਦੀ ਮੌਤ ਹੋ ਗਈ ਇਸੇ ਕਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।